ਓਏ ਉਹਨੂੰ ਕਰਦੇ ਅਵਤਾਰ ਨੂੰ, ਕਦੇ ਆ ਜਾਊਗਾ ਯਾਰ।
ਆ ਗਏ, ਆ ਗਏ, ਆ ਗਏ।
ਬੰਦਾ ਅਰੈਸਟ ਹੈ ਆਪਣਾ। ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਪਾਸੇ ਕਰੋ ਇਹਨਾਂ ਨੂੰ।
ਨਹੀਂ ਨਹੀਂ ਪਰਾਂ ਹੁੰਦੇ ਜੀ। ਉਹ ਝੰਡੇ ਲਿਆਓ।
ਪਾਸੇ ਕਰੋ। ਨਾ ਕੀ ਕਰਾਂ?
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ, ਜਿੰਦਾਬਾਦ।
ਪਾਸੇ ਕਰ ਲਓ ਮੈਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆਹ ਦੇਖੋ ਵੀਡੀਓ ਬਣਾਈ ਚੱਲ।
ਵੀਡੀਓ ਬਣਾ ਓਏ।
ਆਹ ਦਿਖਾ ਮੋਟਰਸਾਈਕਲ। ਆਹ ਦੇਖੋ ਡੀਐਸਪੀ ਸਾਹਿਬ, ਦੇਖੋ ਦੇਖੋ ਕਿਵੇਂ ਸਿੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ, ਪੈ ਜਾਓ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ, ਜਿੰਦਾਬਾਦ।
ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ।
ਅੱਜ ਪਿੰਡ ਲੱਡੀ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਨਗਰ ਦਾ ਇਕੱਠ ਕਰਕੇ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਕਿਉਂਕਿ ਪਿੰਡ ਦੇ ਵਿੱਚ ਜਿਹੜਾ ਹੁਣ ਦਹਿਸ਼ਤ ਦਾ ਮਾਹੌਲ ਬਣਾਉਣਾ ਜਿਹੜਾ ਪ੍ਰਸ਼ਾਸਨ ਚਾਹ ਰਹੀ ਹੈ। ਕੱਲ ਲਗਾਤਾਰ ਤੋਂ ਜਿਹੜੀ ਘਟਨਾ ਤੁਸੀਂ ਦੇਖੀ ਹੈ, ਸੋਸ਼ਲ ਮੀਡੀਆ ਤੇ ਵੀ, ਸਾਰੇ ਚੈਨਲਾਂ ਤੇ ਵੀ ਚੱਲ ਰਹੀ ਹੈ, ਕਿਉਂਕਿ ਇੱਕ ਕਿਸਾਨ ਨੇ ਜੇ ਅੱਗ ਲਾਈ ਹੈ ਤਾਂ ਉਹ ਕਿੱਡਾ ਕੁ ਵੱਡਾ ਗੁਨਾਹ ਕੀਤਾ ਹੈ, ਕਿਉਂਕਿ ਕਿਸਾਨ ਨੂੰ ਐ ਮੁਜਰਮ ਦਿਖਾਇਆ ਜਾ ਰਿਹਾ ਹੈ ਵੀ ਆਹ ਦੇਖੋ ਜੀ, ਜਿਹੜਾ ਪੁਲਿਸ ਦਾ ਕੰਮ ਹੈ ਉਹ ਉੱਥੇ ਕੰਮ ਕਰੇ, ਜਿਵੇਂ ਕਿ ਸਰੇਆਮ ਚਿੱਟੇ ਨਾਲ ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹਨਾਂ ਤੇ ਕਾਰਵਾਈਆਂ ਕਰੇ। ਕਿਸਾਨ ਨੂੰ ਐ ਦੋਸ਼ੀ ਠਹਿਰਾ ਕੇ ਉਹ ਤੇ ਕਾਰਵਾਈਆਂ ਕਰਨ ਦੇ ਲਈ ਖੇਤਾਂ ਦੇ ਵਿੱਚੋਂ ਚੱਕ ਚੱਕ ਲਿਜਾਇਆ ਜਾ ਰਿਹਾ ਹੈ। ਉਹਨਾਂ ਦਾ ਅਸੀਂ ਵਿਰੋਧ ਕੀਤਾ ਸੀ, ਤਾਂ ਉੱਥੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ, ਡੀਐਸਪੀ ਸਾਹਿਬ ਦਾ ਮੌਕੇ ਤੇ ਆ ਕੇ ਇਸ ਤਰ੍ਹਾਂ ਦਾ ਬਿਹੇਵੀਅਰ, ਐਡੇ ਵੱਡੇ ਰੈਂਕ ਦੇ ਆਫੀਸਰ ਨੇ, ਸਤਿਕਾਰਯੋਗ ਨੇ, ਪਰ ਇਸ ਤਰ੍ਹਾਂ ਉਹਨਾਂ ਦਾ ਬੋਲਣਾ ਵੀ ਪਰਾਂ ਕਰੋ, ਅਹ ਮੈਂ ਭੰਨ ਦੂੰਗਾ, ਮੈਨੂੰ ਇੰਨੀ ਬੁਖਲਾਹਟ ਦੇ ਵਿੱਚ, ਘਬਰਾਹਟ ਦੇ ਵਿੱਚ, ਮਤਲਬ ਕਿ ਸਾਡੇ ਲੋਕਾਂ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ ਐ ਤਸ਼ੱਦਦ ਭਰੀ ਨਿਗਾਹ ਨਾਲ ਐ ਸਾਨੂੰ ਅੱਤਵਾਦੀ ਪੇਸ਼ ਕਰਨਾ ਵੀ ਤੁਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ।
ਅੱਜ ਭਰਾਵੋ ਅਸੀਂ ਪਿੰਡ ਲੱਡੀ ਦੇ ਵਿੱਚ ਸੰਗਰੂਰ ਬਲਾਕ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਇਕੱਠੇ ਹੋਏ ਆ। ਨਗਰ ਦੇ ਵਿੱਚ ਜਿਹੜਾ ਕਿ ਪੁਲਿਸ ਦੀ ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ, ਉਹਦੇ ਲਈ ਕੱਲ ਤੁਹਾਨੇ ਦੇਖਿਆ ਡੀਐਸਪੀ ਸੁਖਦੇਵ ਸਿੰਘ ਜਿਹੜਾ ਕਿ ਕਿਵੇਂ ਪ੍ਰਸ਼ਾਸਨ ਦੇ ਰਵੱਈਏ ਤੋਂ ਬਾਹਰ ਹੋ ਕੇ ਅ, ਲੋਕਾਂ ਨੂੰ ਲਤੜਨ ਵਾਲੀ ਗੱਲ ਤੇ ਆਇਆ। ਉਹਦੇ ਲਈ ਕਿਵੇਂ ਉਹ ਦਹਿਸ਼ਤ ਆ ਜਿਹੜੀ ਲੋਕਾਂ ਨੂੰ ਡਰਾਉਣ ਵਾਲੀ ਹੂਟਰ ਵਜਾ ਵਜਾ ਕੇ ਪਿੰਡਾਂ ਦੇ ਵਿੱਚ ਪਾਈ ਜਾ ਰਹੀ ਆ। ਉਹਦੇ ਲਈ ਪਹਿਲਾਂ ਵੀ ਦੋ ਦਿਨ ਪਹਿਲਾਂ ਵੀ ਇੱਥੇ ਪਿੰਡ ਦੇ ਵਿੱਚ ਘਿਰਾਓ ਕੀਤਾ ਗਿਆ, ਜਿਹਦਾ ਬਕਾਇਦਾ ਤਿੰਨ ਘੰਟੇ ਘਿਰਾਓ ਕੀਤਾ ਗਿਆ। ਖੇਤਾਂ ਦੀਆਂ ਬਾਹੇ ਹੋਇਆਂ ਦੀਆਂ ਫੋਟੋਆਂ ਖਿੱਚ ਰਹੇ ਤੇ ਮੁਲਾਜ਼ਮ। ਉਹਦੇ ਲਈ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ, ਬਹੁਤ ਰੁੱਖਪਣੇ ਦੇ ਵਿੱਚ ਬੋਲੇ ਤੇ ਫੋਨ ਦੇ ਵਿੱਚ ਜਦੋਂ ਘਿਰਾਓ ਛੱਡਿਆ ਗਿਆ, ਬਾਅਦ ਦੇ ਵਿੱਚ ਫੋਨ ਲਾ ਕੇ ਕਹਿੰਦੇ ਨੇ ਵੀ ਕੋਈ ਤੁਹਾਡੀ ਇਹੋ ਜਿਹੀ ਫੋਟੋ ਦਵੋ ਜਿਹੜੀ ਤੁਹਾਨੂੰ।